ਤੁਸੀਂ ਦੇਖ ਰਹੇ ਹੋ Sach di Awaz YouTube channel only truth news zero two eight.
ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਅੱਜ ਅਸੀਂ ਪਿੰਡ ਭਰਾਜ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਵੱਡੇ ਭਰਾ ਸਰਦਾਰ ਬਲਬੀਰ ਸਿੰਘ ਜੀ ਦੇ ਘਰ ਬੈਠੇ ਹਾਂ। ਸਾਡੇ ਨਾਲ ਗੁਰਮੀਤ ਸਿੰਘ ਜੀ ਚੋਪਦਾਰ ਸਾਹਿਬ, ਸਤਿਗੁਰ ਸਿੰਘ ਜੀ ਕੌਲੀਆਂ, ਸੂਬੇਦਾਰ ਨਾਗਰਾ ਸਾਹਿਬ ਔਰ ਹਲਕੇ ਦੇ ਪ੍ਰਧਾਨ ਦਰਸ਼ਨ ਸਿੰਘ ਜੀ, ਸਾਰੇ ਸਾਡੇ ਨਾਲ ਆਗੂ ਸਾਹਿਬਾਨ। ਅੱਜ ਬਲਵੀਰ ਸਿੰਘ ਨੂੰ ਮਿਲ ਕੇ ਬਹੁਤ ਹੀ ਖੁਸ਼ੀ ਹੋਈ। ਜਿੱਥੇ ਸਾਡਾ ਇੱਕ ਛੋਟਾ ਜਿਹਾ ਝਗੜੇ ਦਾ ਹੱਲ ਕਰਾਇਆ, ਉੱਥੇ ਸਰਦਾਰ ਬਲਵੀਰ ਸਿੰਘ ਨੇ ਕਿਹਾ ਵੀ ਮੇਰੇ ਘਰ ਜ਼ਰੂਰ ਚੱਲੋ। ਅੱਜ ਆਹ ਭਾਰਤੀ ਲੋਕ ਨੀਚ ਕਿਵੇਂ ਬਣੇ, ਇਹ ਕਿਤਾਬ ਵੀ ਇਹਨਾਂ ਨੂੰ ਸੌਂਪੀ ਗਈ ਤੇ ਨਾਲ ਅਸੀਂ ਇਹਨਾਂ ਦੇ ਜ਼ਬਾਨੀ ਸੁਣਨਾ ਚਾਹੁੰਦੇ ਹਾਂ ਵੀ ਅੱਜ ਸਾਨੂੰ ਹਾਥੀ ਵਾਲੀ ਪਾਰਟੀ ਦੀ, ਬਹੁਜਨ ਸਮਾਜ ਪਾਰਟੀ ਦੀ ਕਿਉਂ ਲੋੜ ਹੈ, ਸਾਰਿਆਂ ਨੂੰ ਇਕੱਠੇ ਹੋ ਕੇ ਕਿਉਂ ਸਾਨੂੰ ਹੰਭਲਾ ਮਾਰਨ ਦੀ ਲੋੜ ਹੈ। ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੀਆਂ ਵੋਟਾਂ ਹੁਣ ਪੈਣ ਜਾ ਰਹੀਆਂ ਨੇ, ਇਹ ਵੋਟਾਂ ਸਿੱਧ ਕਰਨੀਆਂ ਵੀ ਅਸੀਂ ਸੰਵਿਧਾਨ ਨੂੰ ਬਚਾਉਣਾ ਹੈ ਔਰ ਆਪਣਾ ਰਾਜ ਭਾਗ ਲਿਆਉਣਾ ਹੈ। ਹੁਣ ਮੈਂ ਬੇਨਤੀ ਕਰੂੰਗਾ ਸਰਦਾਰ ਬਲਬੀਰ ਸਿੰਘ ਨੂੰ ਵੀ ਉਹ ਆਪਦਾ ਜਿਹੜੀ ਗੱਲ ਮਨ ਦੀ ਗੱਲ ਹੈਗੀ ਹੈ ਵੀ ਅੱਜ ਸਾਨੂੰ ਹਾਥੀ ਵਾਲੀ ਪਾਰਟੀ ਦੇ ਕਿਉਂ ਇਕੱਠੇ ਹੋ ਕੇ ਹੰਭਲਾ ਮਾਰਨ ਦੀ ਲੋੜ ਹੈ, ਉਹ ਗੱਲ ਸਾਡੀ ਸਾਂਝੀ ਕਰਨਗੇ ਸਰਦਾਰ ਬਲਬੀਰ ਸਿੰਘ ਜੀ।
ਮੈਂ ਇਹਨਾਂ ਦਾ ਬੋਲਿਆ ਨਹੀਂ ਜੀ।
ਇਹ ਤਾਂ ਬਹੁਤ
ਜਿੰਨਾ ਬੋਲਣਾ।
ਹਾਂ, ਮੈਂ ਇੰਨਾ ਕਹਿ ਸਕਦਾ ਕਿ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ।
ਹਾਂਜੀ।
BSP ਨਾਲ ਮੈਂ ਤਾਂ ਤੁਰੂੰਗਾ ਪਹਿਲੀ ਵਾਰ।
ਹੂੰ।
ਜਿਹੜੀ ਇਹਨਾਂ ਦੀ ਜਿਹੜੀ ਮੇਰੇ ਮੁੰਡੇ ਨੇ, ਉਹਨਾਂ ਦੀ ਬੀਬੀ, ਉਹ ਅੱਜ ਤੋਂ ਚਾਲੀ ਸਾਲ ਪਹਿਲਾਂ ਉਹ BSP ਨੂੰ ਵੋਟ ਪਾਉਂਦੀ ਆ ਰਹੀ ਆ।
ਹੂੰ। ਹੂੰ। ਹੂੰ।
ਚਲੋ ਹੁਣ ਮੈਂ ਵੀ ਲੱਗ ਗਿਆ ਨਾਲ।
ਹੂੰ।
ਮੈਨੂੰ ਸਮਝ ਆ ਗਈ ਯਾਰ।
ਨੌ ਲਓ ਬਚਨ ਸਿੰਘ ਢੋਗਲ ਦਾ ਮੇਰਾ ਮਾਸੜ।
ਹਮੇਸ਼ਾ ਨਹੀਂ ਉਹਦਾ ਵੀ ਬਚਨ ਸਿੰਘ ਢੋਗਲ ਮੇਰੇ
ਹਾਂ, ਵੀ ਮੇਰਾ ਰਿਸ਼ਤੇਦਾਰ ਸੀ।
ਹਾਂ, ਬਚਨ ਸਿੰਘ ਢੋਗਲ ਮੇਰਾ ਮਾਸੜ ਸੀ।
ਹੂੰ।
ਸਾਡੇ ਪ੍ਰਾਹੁਣੇ ਦਾ ਮਤਲਬ ਚਾਚਾ ਜੀ ਸੀ।
ਹੂੰ।
ਉਹ ਮਤਲਬ ਤੁਸੀਂ ਜਾਣਦੇ ਨੇ ਗੁਰਮੀਤ ਉਹਨੂੰ ਉਹਨੂੰ ਮਾਸਟਰ ਨੂੰ ਕੀ ਆ ਉਹਦਾ ਨਾਂ, ਗੁਰਮੁਖ।
ਹਾਂਜੀ ਹਾਂਜੀ।
ਹਾਂ, ਗੁਰਮੁਖ ਸਿੰਘ, ਉਹਨੂੰ ਉਹ ਵੀ BSP ਚ। ਮੇਰੇ ਸਾਡਾ ਮੇਰੀਆਂ ਭੈਣਾਂ, ਮੇਰੇ ਭਰੋਈ, ਉਹ ਵੀ ਇੱਧਰ, ਮਤਲਬ ਮੇਰਾ ਭਾਣਜਾ ਗੁਰਜੰਟ ਸਿੰਘ, ਉਹ ਵੀ BSP ਨਾਲ ਪਹਿਲਾਂ ਵੀ ਜੁੜੇ ਹੋਏ ਨੇ।
ਅੱਜ ਹਲਕਾ ਵਿਧਾਨ ਸਭਾ ਸੰਗਰੂਰ, ਪਿੰਡ ਭਰਾਜ, ਆਮ ਆਦਮੀ ਪਾਰਟੀ ਦੀ ਐਮਐਲਏ ਦਾ ਪਿੰਡ, ਸਰਦਾਰ ਬਲਬੀਰ ਸਿੰਘ ਦੇ ਘਰੇ ਸਾਨੂੰ ਬਹੁਤ ਹੀ ਖੁਸ਼ੀ ਤੇ ਮਾਣ ਮਹਿਸੂਸ ਹੋਇਆ। ਇਸ ਪਿੰਡ ਦੇ ਵਿੱਚ ਸਰਦਾਰ ਬਲਬੀਰ ਸਿੰਘ ਨੇ ਜਿਹੜਾ ਹੈਗਾ ਨੀਲਾ ਝੰਡਾ BSP ਦੀ ਕੀ ਪਹਿਚਾਨ? ਨੀਲਾ ਝੰਡਾ, ਹਾਥੀ ਨਿਸ਼ਾਨ। ਸਰਦਾਰ ਬਲਵੀਰ ਸਿੰਘ ਨੇ ਅੱਜ ਆਪਣੇ ਘਰੇ ਝੰਡਾ ਲਾਉਣ ਦੀ ਰਸਮ ਹੈ ਉਹ ਅਦਾ ਕਰ ਰਹੇ ਨੇ। ਅਸੀਂ ਸਾਰੀ ਟੀਮ ਜ਼ਿਲ੍ਹੇ ਦੀ, ਲੋਕ ਸਭਾ ਦੀ, ਅਸੀਂ ਸਾਰੀ ਟੀਮ ਸਰਦਾਰ ਬਲਵੀਰ ਸਿੰਘ ਦੇ ਪਰਿਵਾਰ ਨੂੰ ਲੱਖ ਲੱਖ ਮੁਬਾਰਕਾਂ। ਆਓ ਆਪਾਂ ਸਾਰੇ ਰਲ ਕੇ ਹਾਥੀ ਤੇ ਚੜ੍ਹ ਕੇ ਬਹੁਜਨ ਸਮਾਜ ਪਾਰਟੀ ਨੂੰ ਜੇਤੂ ਬਣਾਈਏ ਔਰ ਭੈਣ ਕੁਮਾਰੀ mayawati ਜੀ ਨੂੰ ਦੇਸ਼ ਦੀ ਬਾਗਡੋਰ ਸੰਭਾਈਏ, ਤਾਂ ਜੋ ਇੱਥੋਂ ਦੀਆਂ ਸਰਮਾਏਦਾਰ ਪਾਰਟੀਆਂ ਨੇ ਜੋ ਭਾਰਤੀ ਸੰਵਿਧਾਨ ਨੂੰ ਬਦਲਣਾ ਚਾਹੁੰਦੀਆਂ ਨੇ, ਉਹਨਾਂ ਦੇ ਮਨਸੂਬਿਆਂ ਨੂੰ ਫੇਲ ਕੀਤਾ ਜਾਵੇ। ਜਿੰਨੇ ਸਾਡੇ ਵੀਰ ਆਏ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਸ਼ੁਕਰੀਆ।